ਜਿਹੜੇ ਨਸ਼ੇ ਦੇ ਵਪਾਰੀ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗੂ, ਸਿਉਂਕ ਵਾਂਗੂ ਖਾ ਗਏ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਦੇ ਸੱਥਰ ਵਿਛਾਤੇ, ਸਾਡੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ।
ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੁਣ ਤੱਕ ਪੁਲਿਸ ਵੱਲੋਂ ਸੋਲਾਂ ਹਜ਼ਾਰ ਦੋ ਸੌ ਚਾਲੀ ਐਫ ਆਈ ਆਰ ਦਰਜ ਕੀਤੀਆਂ ਗਈਆਂ ਹਨ। ਪੱਚੀ ਹਜ਼ਾਰ ਚਾਰ ਸੌ ਵੀਹ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਗਈ ਹੈ। ਪੁਲਿਸ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਜੋੜੀ ਜਾਇਦਾਦ ਨੂੰ ਤਬਾਹ ਕੀਤਾ ਜਾ ਰਿਹਾ ਹੈ।
ਜਿਹੜੇ ਇਹੋ ਜਿਹੇ ਸਮਗਲਿੰਗ ਕਰਨ ਵਾਲੇ ਬੰਦੇ ਨੇ, ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਉਹਨਾਂ ਵਾਸਤੇ ਦੋ ਹੀ ਥਾਂ ਨੇ, ਜਾਂ ਤੇ ਉਹ ਮੁੱਖ ਧਾਰਾ 'ਚ ਸ਼ਾਮਲ ਹੋ ਕੇ ਚੰਗੇ ਕੰਮ ਕਰਨ ਲੱਗ ਜਾਣ, ਆਮ ਸਮਾਜ ਦੇ ਵਿੱਚ ਆਪਣਾ ਜੀਵਨ ਬਤੀਤ ਕਰਨ। ਅਗਰ ਉਹ ਸਮਗਲਿੰਗ ਕਰਨਗੇ ਤੇ ਇਹੋ ਜਿਹਾ ਕੰਮ ਜਿਹੜਾ ਨਸ਼ਿਆਂ ਦਾ ਕੰਮ ਕਾਰੋਬਾਰ ਕਰਨਗੇ ਤੇ ਉਹਨਾਂ ਦੇ ਨਾਲ ਇਹੋ ਜਿਹੀਆਂ ਸਖਤ ਕਾਰਵਾਈਆਂ ਜਿਹੜੀਆਂ ਸਮੇਂ-ਸਮੇਂ ਤੇ ਹੁੰਦੀਆਂ ਹੀ ਰਹਿਣਗੀਆਂ।
ਜਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਵਿਕਦਾ ਹੈ, ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਿਹਾ ਸੀ। ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ।
ਰਾਵੀ ਦੀ ਤਬਾਹੀ ਦਾ ਮੰਜ਼ਰ ਜਿਹੜਾ ਤੁਸੀਂ ਆਪਣੀ ਤਸਵੀਰਾਂ ਦੇ ਵਿੱਚ ਆਪਾਂ ਤੁਹਾਨੂੰ ਬਾਰ-ਬਾਰ ਦਿਖਾ ਰਹੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਰਾਵੀ ਜਿਹੜਾ ਆ ਉਹ ਇਸ ਵੇਲੇ ਆਪਣੇ ਉਫਾਨ ਤੋਂ ਬਾਹਰ ਆ ਸਕ ਆ ਗਈ ਹੈ। ਜੇ ਦੇਖਿਓ ਕਿ ਜਿਹੜੀ ਪਰਸਨਲ ਜਿਹੜੀ ਹੈ ਕਿਸ਼ਤੀਆਂ ਦੇ ਉੱਤੇ ਜਿਹੜੇ Rescue ਜਿਹੜਾ ਚੱਲ ਰਿਹਾ, ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਓ ਕਿ Rescue ਆਪਰੇਸ਼ਨ ਜਿਹੜਾ ਚੱਲ ਰਿਹਾ ਇਸ ਵੇਲੇ, ਪਰਸਨਲ ਕਿਸ਼ਤੀਆਂ ਦੇ ਉੱਤੇ ਜਿਹੜਾ ਆ ਉਹ ਲੋਕਾਂ ਨੂੰ Rescue ਕੀਤਾ ਜਾ ਰਿਹਾ, ਜਿਹੜੇ ਲੋਕ ਫਸੇ ਹੋਏ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਰਾਵੀ ਦਾ ਤੂਫਾਨੀ ਮੰਜ਼ਰ ਜਿਹੜਾ ਤੁਸੀਂ ਇਸ ਵੇਲੇ ਦੇਖ ਸਕਦੇ ਹੋ ਕਿ ਪਾਣੀ ਦਾ ਪੱਧਰ ਜਿਹੜਾ ਜੇ ਗੱਲ ਕਰੀਏ ਤਾਂ ਲਗਾਤਾਰ ਵਧਦਾ ਜਾ ਰਿਹਾ। ਜੇ ਹੁਣ ਗੱਲ ਕਰਦੇ ਤਾਂ ਇੱਥੇ ਸਥਾਨਕ ਲੋਕ ਹੀ ਉਹਨਾਂ ਨਾਲ ਗੱਲਬਾਤ ਕਰਕੇ ਦੇਖੀ ਆਪਾਂ ਤਾਂ ਉਹ ਦੱਸ ਰਹੇ ਸੀਗੇ ਕਿ ਵੀਹ ਮਿੰਟ ਦੇ ਕਰੀਬ ਜਿਹੜੇ ਹੋ ਗਿਆ, ਇੱਕ ਫੁੱਟ ਦੇ ਕਰੀਬ ਜਿਹੜਾ ਪਾਣੀ ਜਿਹੜਾ ਉਹਦਾ ਉਛਾਨ ਵੱਧ ਚੁੱਕਾ। ਸਾਡੇ ਨਾਲ ਜੇ ਇੱਥੇ ਗੱਲ ਕਰਦੇ ਹਾਂ ਤਾਂ ਸਾਡੇ ਨਾਲ ਬੋਨੀ ਅਮਰਪਾਲ ਸਿੰਘ Ajnala ਨੇ, ਯੋਧ ਸਿੰਘ ਸਭਰਾ ਨੇ ਅੱਜ ਸਾਰੇ ਜਿਹੜੇ ਸਿਆਸੀ ਗਿਲ ਮਿਟਾ ਕੇ ਜਿਹੜਾ ਜੇ ਗੱਲ ਕਰਦੇ ਤੇ ਇਕੱਠੇ ਮੰਚ ਤੇ ਇਕੱਠੇ ਮਿਲੇ ਆਪਾਂ ਨੂੰ। ਪਹਿਲਾਂ ਜੋਧ ਸਿੰਘ ਸਭਰਾ ਜੀ ਨਾਲ ਗੱਲ ਕਰਦੇ। ਸਭਰਾ ਸਾਹਿਬ, ਕਿੱਦਾਂ ਦੇ ਮਾਹੌਲ ਹੈ, ਤੁਸੀਂ ਕੀ ਦੇਖ ਰਹੇ ਹੋ ਇਸ ਵੇਲੇ?
ਦੇਖੋ, ਜਿਹੜਾ ਸਭ ਤੋਂ ਪਹਿਲੀ ਗੱਲ ਜਿਹੜੀ ਤੁਸੀਂ ਸਿਆਸੀ ਗੱਲ ਕੀਤੀ ਆ, ਇੱਥੇ ਸਿਆਸਤ ਹੋਣੀ ਨਹੀਂ ਚਾਹੀਦੀ, ਕਿਉਂਕਿ ਇਹ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਜਿਹੜਾ ਪੂਰਾ ਹੀ ਨਹੀਂ ਹੋ ਸਕਦਾ। ਇਹ ਫਸਲਾਂ ਲੋਕਾਂ ਨੇ ਆਪਣੇ ਬੱਚਿਆਂ ਵਾਂਗੂ ਪਾਲੀਆਂ, ਪੁੱਤਾਂ ਨਾਲੋਂ ਵੱਧ ਪਿਆਰ ਕਰਦੇ ਆ, ਕਿਉਂਕਿ ਇਹੋ ਰੋਜੀ ਰੋਟੀ ਕਿਸਾਨ ਦੀ ਹੋਰ ਕੋਈ ਨਹੀਂ ਹੈਗੀ। ਅੱਜ ਪਾਣੀ ਫਿਰ ਗਿਆ, ਲੋਕਾਂ ਦੇ ਹਾਲਾਤ ਜਾ ਕੇ ਵੇਖੋ, ਲੋਕਾਂ ਦੇ ਚੁੱਲ੍ਹਿਆਂ 'ਚ ਵੀ ਪਾਣੀ ਆ, ਕਿਤੇ ਰਾਤ ਰੋਟੀ ਦੀ ਆਸਰਾ ਨਹੀਂ ਰਿਹਾ। ਘਰਾਂ ਦੇ ਘਰਾਂ ਦਾ ਬਰਬਾਦ ਹੋ ਗਏ ਆ। ਰਾਤ ਅਜੇ ਪਾਣੀ ਹੋਰ ਵਧਣ ਦੇ ਚਾਂਸ ਆ। ਇਹ ਸਰਕਾਰ ਨੇ ਮੈਂ ਕਹਾਂ ਵੀ ਜਿੰਨੇ ਹੀ ਨਿਖੇਧੀ ਕਰ ਸਕੀ ਉਨੀ ਥੋੜੀ ਆ। ਡਰਾਮੇਬਾਜ਼ੀ ਤੋਂ ਬਗੈਰ ਇਹ ਸਰਕਾਰ ਕੋਲ ਕੁਝ ਨਹੀਂ ਰਹਿ ਗਿਆ। ਇਹਨਾਂ ਧੁੱਸੀਆਂ ਦੇ ਉੱਤੇ ਰੋਜ਼ ਵੀਡੀਓ ਪਾ ਕੇ ਜਿਵੇਂ ਸ਼ੂਟਿੰਗ ਹੁੰਦੀ ਉਸ ਤਰ੍ਹਾਂ ਤੁਰੇ ਫਿਰਦੇ ਰਹੇ ਆ। ਕਿਤੇ ਇਹਨਾਂ ਨੇ ਇੱਕ ਟੋਕਰੀ ਮਿੱਟੀ ਦੀ ਨਹੀਂ ਪਾਈ, ਐਡਾ ਮਾੜਾ ਹਾਲ ਹੈ।
ਆ ਲੋਕਾਂ ਨੂੰ ਪੁੱਛ ਲਓ, ਨਹੀਂ ਤੇ ਜੋ ਹਾਲਾਤ ਇਹਨਾਂ ਨੇ ਪੈਦਾ ਕੀਤੇ ਆ। ਤੇ ਅੱਜ ਆਣ ਕੇ ਜੀ ਇਹ ਜੀ ਬੜੇ ਭਾਵੁਕ ਹੋ ਗਏ ਆ ਜੀ ਧਾਰੀਵਾਲ ਸਾਹਿਬ। ਭਾਵੁਕ ਕਾਹਦੇ ਨਾਲ ਹੋ ਗਏ ਆ? ਜੇ ਤੁਹਾਨੂੰ ਇੰਨਾ ਇਹਨਾਂ ਦਾ ਫਿਕਰ ਸੀ ਨਾ, ਪੰਜਾਬ ਦਾ ਕੈਬਨਿਟ ਦਾ ਮਿਨਿਸਟਰ ਬਣਾਇਆ ਸੀ, ਪੰਜਾਬ ਦਾ ਦੂਜੇ ਨੰਬਰ ਦਾ ਇਹ ਸੀਐਮ ਤੋਂ ਬਾਅਦ ਇਹਦੇ ਕੋਲ ਸਾਰਾ ਪਾਵਰ ਸੀ।
ਸਮਰਾ ਸਾਹਿਬ, ਗੱਲ ਟੋਕਣ ਲੱਗਾ ਤੁਹਾਡੀ ਮੈਂ। ਪ੍ਰਸ਼ਾਸਨ ਨੂੰ ਪਹਿਲਾਂ ਅਲਰਟ ਸੀਗਾ ਕਿ ਇਸ ਵਾਰੀ ਪਾਣੀ ਜ਼ਿਆਦਾ ਆ ਸਕਦਾ ਹੈ, ਬਾਰਿਸ਼ਾਂ ਜ਼ਿਆਦਾ ਹੋਣਗੀਆਂ, ਉਸ ਦੇ ਬਾਵਜੂਦ ਵੀ ਜੇ ਤੁਸੀਂ ਗੱਲ ਕਰਦੇ ਹੋ ਤਾਂ ਪ੍ਰਬੰਧ ਦੇਖ ਲਓ ਤੁਸੀਂ।
ਇਹ ਚੰਡੀਗੜ੍ਹ ਬਹਿ ਕੇ ਜਿਹੜੀਆਂ ਮੀਟਿੰਗਾਂ ਹੁੰਦੀਆਂ, ਉੱਥੇ ਪ੍ਰਬੰਧ ਹੁੰਦਾ ਸੀ ਤੇ ਉੱਥੋਂ ਤੱਕ ਹੀ ਰਹਿ ਗਿਆ, ਥੱਲੇ ਤੱਕ ਤੇ ਅੱਜ ਤਿੰਨ ਵਜੇ ਤੱਕ ਨਹੀਂ ਇਹਨਾਂ ਕੋਲ ਪ੍ਰਸ਼ਾਸਨ ਇੱਥੇ ਪਹੁੰਚਿਆ। ਆ ਤੁਸੀਂ ਵੇਖਣ ਦੇ ਹਾਲਾਤ, ਤਿੰਨ ਵਜੇ ਤੱਕ ਜਿਹੜੇ ਇਹਨਾਂ ਦੇ ਅਫਸਰ ਸੀ ਸਾਰੇ ਅੱਜ ਤਿੰਨ ਵਜੇ ਪਹੁੰਚੇ ਆ। ਕਿਸ਼ਤੀ ਕੋਈ ਨਹੀਂ ਇਹਨਾਂ ਕੋਲੋਂ ਪਹੁੰਚੀ, ਇੱਕ ਸਵੇਰ ਦੀ ਇੱਕ ਚਲਾਈ ਸੀ ਉੱਥੇ, ਦੂਜੀਆਂ ਦੋ ਖਲੋਤੀਆਂ, ਪੁੱਛਿਆ ਚਲਾਈਆਂ ਨਹੀਂ, ਆਂਦੇ ਅਜੇ ਪਰਮਿਸ਼ਨ ਨਹੀਂ ਆਈ ਇਹਨਾਂ ਦੀ, ਸਾਨੂੰ ਜਦੋਂ ਪਰਮਿਸ਼ਨ ਆਊਗੀ। ਪੰਦਰਾਂ ਪਿੰਡ ਜਿਹੜੇ ਆ ਪਾਣੀ ਦੇ ਵਿੱਚ ਡੁੱਬ ਗਏ, ਜਿਨ੍ਹਾਂ ਦੇ ਘਰ ਪ੍ਰਤੀ ਜੀ ਸਾਰੇ ਉੱਥੇ ਆ। ਦੱਸੋ ਇੱਕ ਕਿਸ਼ਤੀ ਉਹਨਾਂ ਨੂੰ ਕੱਢ ਦੂਗੀ? ਆਓ ਇੱਕ ਕਿਸ਼ਤੀ ਚੱਲਣ ਡਈ ਸਾਡੇ ਸਾਹਮਣੇ, ਉਹ ਕਦੋਂ ਲੋਕਾਂ ਨੂੰ ਲੈ ਕੇ ਆਊਗੀ ਤੇ ਕਦੋਂ ਆਊਗੀ? ਉਧਰੋਂ ਰਾਤ ਪੈਣ ਵਾਲੀ ਆ। ਹਾਲਾਤ ਇਹੋ ਜਿਹੇ ਹੋਏ ਪਏ ਆ। ਇਸ ਕਰਕੇ ਬਹੁਤ ਸਰਕਾਰ ਨੇ ਲੋਕਾਂ ਦਾ ਜਿਹੜਾ ਨੁਕਸਾਨ ਕੀਤਾ। ਇਹ ਲੋਕਾਂ ਨੇ ਜੇ ਗਲਤੀ ਕਰ ਹੀ ਲਈ ਆ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਕੇ, ਪਰ ਇਹਨਾਂ ਨੂੰ ਇਹ ਨਹੀਂ ਚਾਹੀਦਾ ਇੱਕ ਵਾਰੀ ਬਣਾ ਲਈ ਆ, ਗਾਂਹ ਨਹੀਂ ਤੁਹਾਨੂੰ ਲੋਕਾਂ ਨੇ ਬਣਾਉਣਾ। ਤੁਹਾਡੀ ਗਲਤੀ ਜਿਹੜੀ ਲੋਕਾਂ ਦੀ ਕਰ ਬੈਠੇ ਆ, ਉਹਨਾਂ ਪਛਤਾਉਣ ਡੇ, ਪਰ ਤੁਸੀਂ ਤੇ ਬਖਸ਼ ਦੋ ਹੁਣ।
ਰਮਦਾਸ
ਸੀਐਮ ਜਾ ਕੇ ਉੱਥੇ ਇਡਲੀ ਡੋਸੇ ਖਾਣ ਡਿਆ, ਉਹ ਆਂਦਾ ਮੇਰਾ ਉੱਥੋਂ ਆਉਣ ਨੂੰ ਜੀ ਨਹੀਂ ਕਰਨ ਡਿਆ। ਆ ਅੱਜ ਉੱਥੇ ਦੱਸਿਆ ਹੈਲੀਕਾਪਟਰ ਤੇ ਆਇਆ ਤੇ ਉੱਥੇ ਆਣ ਕੇ ਫੇਰ ਚੁਟਕਲੇ ਸੁਣਾ ਗਿਆ, ਆਂਦਾ ਇਹ ਹੈਲੀਕਾਪਟਰ ਤੁਹਾਡਾ ਆ ਤੇ ਮੈਂ ਇੱਥੇ ਛੱਡ ਚੱਲਿਆ, ਤੁਸੀਂ ਇਹ ਵਰਤੋ ਤੇ ਮੈਂ ਚੱਲਿਆ ਗੱਡੀ ਤੇ। ਆਹ ਹਾਲਾਤ ਜੀ।
ਰਮਦਾਸ ਗੁਰੂ ਘਰ ਦੀ ਗੱਲ ਕਰਦੇ ਹਾਂ ਤਾਂ ਗੁਰੂ ਘਰ ਨੂੰ ਜਿਹੜਾ ਪਾਣੀ ਨੇ ਚਾਰ ਚੁਫੇਰੇ ਘੇਰਾ ਪਾਇਆ ਹੋਇਆ, ਜਿਹੜੇ ਮਹਾਰਾਜ ਦੇ ਸਰੂਪ ਹੈ ਉਹਨਾਂ ਨੂੰ ਸੁਰੱਖਿਅਤ ਥਾਵਾਂ ਥਾਵਾਂ ਤੇ ਲੈ ਕੇ ਜਾਣ ਵਾਸਤੇ ਤੁਹਾਡੇ ਵੱਲੋਂ ਕਿਹਾ ਗਿਆ।
ਤੁਹਾਡੇ ਮਾਧਿਅਮ ਰਾਹੀਂ ਅੱਗੇ ਵੀ ਬੇਨਤੀ ਕੀਤੀ ਸੀ ਕਿ ਸਾਰੇ ਜਿਹੜੇ ਗੁਰੂ ਮਹਾਰਾਜ ਦੇ ਸਰੂਪ ਆ ਉਹ ਉੱਥੇ ਪਹੁੰਚਾਤੇ ਆ ਉੱਤੇ। ਜੇ ਕਿਸੇ ਪਿੰਡ 'ਚ ਹੋਰ ਵੀ ਮਤਲਬ ਹੈਗੇ ਆ ਤੇ ਉਹ ਵੀ ਸਾਨੂੰ ਦੱਸਣ, ਸਾਡੇ ਕੋਲ ਪ੍ਰਬੰਧ ਆ, ਅਸੀਂ ਉਹ ਮਹਾਰਾਜ ਦੇ ਸਰੂਪ ਜਿਹੜੇ ਉੱਥੇ ਪਹੁੰਚਾਵਾਂਗੇ। ਤੇ ਜਿੱਥੋਂ ਲੰਗਰ ਦੀ ਗੱਲ ਆ, ਲੰਗਰ ਵੀ ਸਾਰਾ ਉਹਨਾਂ ਪਿੰਡਾਂ ਦੇ ਵਿੱਚ ਪਹੁੰਚਾਉਣ ਦਾ ਉੱਥੋਂ ਦੀ ਡਿਊਟੀ ਲਾਤੀ ਆ। ਜਿਹੜੇ ਆ ਨਗਰ ਬੇਦੀਸ਼ਾਨਾ ਖਲੋਤੇ ਆ ਜਾਂ ਇਹਨਾਂ ਨਗਰਾਂ ਦੇ ਵਿੱਚ ਵੀ ਲੋੜ ਆ, ਉਹ ਗੁਰੂ ਕੇ ਬਾਗ ਵਾਲੇ ਉੱਥੇ ਉੱਥੇ ਪ੍ਰਬੰਧ ਹੋ ਰਿਹਾ, ਰਾਤ ਨੂੰ ਇੱਥੇ ਲੰਗਰ ਵੀ ਭੇਜਾਂਗੇ ਸਾਰਾ।
ਸਾਡੇ ਨਾਲ ਬੋਨੀ Ajnala ਵੀ ਮੌਜੂਦ ਹੈ। ਬੋਨੀ ਸਾਹਿਬ, ਤੁਸੀਂ ਆਪ ਦੇਖ ਰਹੇ ਹੋ ਮਾਹੌਲ, ਦੇਖ ਲਓ ਤੁਸੀਂ, ਪਾਣੀ ਦੇਖੋ ਲਗਾਤਾਰ ਵਾਧਾ ਜਾ ਰਿਹਾ। ਜੇ ਗੱਲ ਕਰੀਏ ਤਾਂ ਪ੍ਰੈਸ਼ਰ ਪਾਣੀ ਦਾ ਦੱਸਦਾ ਹੈ ਕਿ ਜਿਹੜਾ ਪਾਣੀ ਪਿੱਛੋਂ ਅਜੇ ਹੋਰ ਆਉਣਾ।
ਇਹ ਜਿਸ ਤਰ੍ਹਾਂ ਸਮਰਾ ਸਾਹਿਬ ਨੇ ਤੁਹਾਡੇ ਨਾਲ ਉਹਨੇ ਸਾਰੀ ਗੱਲ ਕੀਤੀ ਆ, ਇਹ ਕੁਦਰਤੀ ਆਫਤ ਨਾਲ ਵੀ ਹੋਇਆ, ਅਸਮਾਨੋਂ ਵੀ ਮੀਂਹ ਪਿਆ ਤੇ ਪਹਾੜਾਂ 'ਚ ਵੀ ਕੁਦਰਤੀ ਆਫਤ ਨਾਲ ਸਾਰਾ ਪਾਣੀ ਆ ਰਿਹਾ। ਕੁਦਰਤ ਦੇ ਅੱਗੇ ਤੇ ਕਿਸੇ ਦੀ ਚੱਲ ਨਹੀਂ ਸਕਦੀ ਸਿਵਾਏ ਅਰਦਾਸਾਂ, ਬੇਨਤੀਆਂ, ਜੋਤੜੀਆਂ ਤੋਂ। ਪਰ ਇਸ ਪੰਜਾਬ ਸਰਕਾਰ ਦਾ, ਕੇਜਰੀਵਾਲ ਸਰਕਾਰ ਦਾ, ਭਗਵੰਤ ਮਾਨ ਦਾ ਬੇੜਾ ਗਰਕ ਹੋਇਆ ਪਿਆ ਆ। ਨਾ ਇੱਥੇ ਪਸ਼ੂਆਂ ਲਈ ਦਵਾਈਆਂ, ਨਾ ਬੱਚਿਆਂ ਲਈ ਦਵਾਈਆਂ, ਨਾ ਖਾਣ ਲਈ ਪ੍ਰਸ਼ਾਦੇ ਦਾ ਪ੍ਰਬੰਧ, ਨਾ ਉਹਨਾਂ ਦੇ ਰਹਿਣ ਦੇ ਪ੍ਰਬੰਧ। ਸਭ ਤੋਂ ਵੱਡੀ ਗੱਲ, ਜਿਸ ਤਰ੍ਹਾਂ ਇੱਥੇ ਵੀਹ ਪੱਚੀ ਪਿੰਡ ਇਸ ਨੁੱਕਰ ਦੇ ਵਿੱਚ ਇਹ ਡੁੱਬੇ ਪਏ ਆ, ਤਿੰਨ ਚਾਰ ਬੇੜੇ ਆ, ਬੇੜੀਆਂ ਛੋਟੀਆਂ ਜੀਆਂ, ਲੋਕ ਤਰਾਈ ਮਾਮ ਤਰਾਈ ਮਾਮ ਕਰਦੇ ਪਏ ਆ। ਤੇ ਜਿਹੜਾ ਇੱਥੋਂ ਦਾ ਸਾਬਕਾ ਮੰਤਰੀ ਤੇ ਵਿਧਾਇਕ ਆ, ਬਾਂਦਰ ਨੇ ਆਈ ਟਪੂਸੀ ਮਾਰਦਾ ਪਿਆ। ਕਦੀ ਬਾਂਦ ਬਾਂਦਰਾਂ ਨੂੰ ਚੜ੍ਹ ਕੇ ਸੱਕੀ ਦੇ ਕੰਢੇ ਚੜ੍ਹ ਜਾਂਦਾ ਆ, ਕਦੀ ਬਾਂਦਰਾਂ ਨੂੰ ਚੜ੍ਹ ਕੇ ਧੁੱਸੇ ਤੇ ਚੜ੍ਹ ਜਾਂਦਾ ਆ, ਟਾਰਚ ਹੱਥ 'ਚ ਫੜ ਲੈਂਦਾ, ਬੀਐਸਐਫ ਦੇ ਜਵਾਨਾਂ ਨੂੰ ਕੋਲ ਖੜਾ ਲੈਂਦਾ ਤੇ ਰਾਤ ਨੂੰ ਬਹਿ ਕੇ ਕਿਹੜੀ ਕਿਹੜੀ ਇੱਟ ਲਾਉਂਦੇ ਪਏ ਉੱਥੇ ਜਾਂ ਕਿਹੜਾ ਪੱਥਰ ਸੁੱਟਦੇ ਪਏ ਆ ਦਰਿਆ ਦੇ ਉੱਤੇ। ਤੇ ਸਾਰਾ ਵੇਖੋ ਸਮੁੰਦਰ ਬਣਿਆ ਪਿਆ।
ਲੋਕਾਂ ਦੇ ਪਸ਼ੂ, ਲੋਕਾਂ ਦੇ ਮਾਲ ਡੰਗਰ, ਲੋਕਾਂ ਦੀਆਂ ਸਾਰੀਆਂ ਪ- ਪੁੱਤਾਂ ਵਾਲੀਆਂ ਫਸਲਾਂ ਖਤਮ ਹੋ ਗਈਆਂ ਤੇ ਕੋਈ ਪ੍ਰਬੰਧ ਨਹੀਂ ਆ।
ਐਮਐਲਏ ਤਾਂ ਐਮਐਲਏ
ਇਹਦੇ ਇਹਦੇ ਐਜੀਪੀਸੀ ਮੈਂਬਰ ਖਲੋਤੇ ਆ, ਕਿੰਨਾ ਵੀ ਉੱਥੇ ਲੰਗਰ ਪ੍ਰਸ਼ਾਦਾ ਗੁਰੂ ਘਰੋਂ ਬਾਬੇ ਬੁੱਢੇ ਸਾਹਿਬ ਦੇ ਘਰੋਂ ਆਉਂਦਾ ਪਿਆ, ਪ੍ਰਸ਼ਾਦਾ ਪਾਣੀ ਲੰਗਰ ਪਾਣੀ ਦਾ ਪ੍ਰਬੰਧ ਉੱਥੋਂ ਚੱਲਦਾ ਪਿਆ, ਇਹਦੇ ਬਿੱਲ ਬਣਾਉਂਦੇ ਪਏ ਆ।
ਐਮਐਲਏ ਧਾਲੀਵਾਲ ਮੰਨੇ ਪੰਜੀ ਪਿੰਡ ਡੁੱਬੇ ਆ, ਪੰਜੀ ਤੋਂ ਵੱਧ ਪਿੰਡ, ਤੇ ਨਾਲ ਇਹ ਵੀ ਕਹਿੰਦੇ ਕਿ ਸਾਡੇ ਵੱਲੋਂ ਪੂਰੇ ਪ੍ਰਬੰਧ ਕੀਤੇ, ਖਾਣ ਦਾ ਪ੍ਰਬੰਧ ਕੀਤਾ, ਰਹਿਣ ਦੇ ਪ੍ਰਬੰਧ ਕੀਤਾ ਗਿਆ।
ਜਿਹੜਾ ਮੇਰੀ ਗੱਲ ਸੁਣੋ, ਕਦੀ ਬਾਂਦਰ ਵੇਖਿਆ? ਕਦੀ ਬਾਂਦਰ ਵੇਖਿਆ? ਬਾਂਦਰ ਨੂੰ ਸਵਾਏ ਟਪੂਸੀਆਂ ਮਾਰਨ ਤੋਂ ਸਵਾਏ ਕੰਮ ਹੁੰਦਾ? ਇਹ ਟਪੂਸੀਆਂ ਮਾਰਦੇ ਪਏ ਆ। ਕਦੀ ਕੈਬਨਿਟ ਮੰਤਰੀ ਈਟੀਏ ਨੂੰ ਲੈ ਆਉਂਦੇ ਆ, ਕਦੀ ਕੋਈ ਆਪਣਾ ਮਾਣਾ ਫੁੱਫੜ ਫੜ ਲਿਆਉਂਦੇ ਆ ਤੇ ਫੋਟੋਆਂ ਲਵਾ ਕੇ ਫੋਟੋ ਸ਼ੂਟ ਕਰਾਉਂਦੇ ਆ, ਜਿਹੜਾ ਫਿਲਮਾਂ 'ਚ ਕਰਾਉਂਦੇ ਆ, ਪਾ ਦਿੰਦੇ ਆ। ਆ ਜਿਹੜਾ ਇਹਨਾਂ ਦਾ ਮੁੱਖ ਮੰਤਰੀ ਜਿਹੜਾ ਹੈਲੀ ਜਿਹੜਾ ਹੈਲੀਕਾਪਟਰ ਤੇ ਤੰਜ ਕੱਸਦਾ ਸੀ, ਉਹਨੂੰ ਇਹ ਪੁੱਛੇ ਕਿ ਹੈਲੀਕਾਪਟਰ ਇੱਥੇ ਲਿਆਵੇ ਜਿੱਥੇ ਪਾਣੀ ਫਿਰ ਫਿਰਿਆ ਸਾਰੇ, ਤੇ ਉੱਥੋਂ ਵੇਖੇ। ਇਹ ਮੈਂ ਕੱਲ ਤੁਹਾਡੇ ਮਾਧਿਅਮ ਰਾਹੀਂ ਸੁਣਿਆ ਇੱਥੇ ਤੁਹਾਡੇ YouTube ਤੇ, ਆ ਜਿਹੜਾ ਐਮਐਲਏ ਆ ਇਹ ਕਹਿੰਦਾ ਗਰਦੌਰੀਆਂ ਕਰਕੇ ਭਗਵੰਤ ਮਾਨ ਨੂੰ ਕਹਿ ਕਰਾਉਂਦੇ ਆ। ਬੇੜਾ ਗਰਕ ਹੋਇਆ ਪਿਆ। ਇਹ ਸਵਾਏ ਟਮਾਟਰ ਲੱਭਣ ਤੋਂ ਸਵਾਏ ਨੂੰ ਕੋਈ ਕੰਮ ਹੈਗਾ ਕੋਈ ਪਤੀਲਿਆਂ ਚੋਂ? ਸਵਾਏ ਪੈਸੇ ਸਵਾਏ। ਆ ਜਿਹੜਾ ਆ ਪਾਣੀ ਆਇਆ ਆ, ਜੇ ਮੈਂ ਸੱਚ ਬੋਲਾਂ ਤੇ ਜਿਹੜੀ ਮਾਈਨਿੰਗ ਕੀਤੀ ਆ ਉੱਥੇ ਰਮਦਾਸ ਰਮਦਾਸ ਦੇ ਘੋਨੇਵਾਲ ਦੇ ਢਾਈ ਕਿਲੋਮੀਟਰ ਦਾ ਰਾਹ ਬਣਾਇਆ, ਧੁੱਸੀਆਂ ਜਿਹੜੀਆਂ ਉਹ ਜਿਹੜੇ ਟਰਾਲੇ ਨੇ, ਜਿਹੜੇ ਟਰੱਕ ਨੇ, ਉਹ ਉਹਨਾਂ ਨੂੰ ਚਾੜਨ ਲਈ ਉਹ ਧੁੱਸੀਆਂ ਤੋੜਦੀਆਂ ਆ। ਉਹ ਜਦੋਂ ਪਾਣੀ ਆਇਆ ਪਿੱਛੋਂ ਰੋੜ ਕੇ ਲੈ ਗਿਆ ਸਾਰਾ।
ਧਾਲੀਵਾਲ ਸਾਹਿਬ ਨੇ ਸਾਨੂੰ ਸ਼ੱਕ ਹੀ ਤਿੰਨ ਜਗ੍ਹਾ ਜਿਹੜੇ ਆਪਾਂ ਹੌਟਸਪੌਟ ਰੱਖੇ ਜਿੱਥੋਂ ਪਾਣੀ ਨੂੰ ਖੋਰਾ ਲੱਗ ਸਕਦਾ ਸੀ, ਅਸੀਂ ਉੱਥੇ ਕੰਮ ਕਰਦੇ ਰਹੇ, ਪਰ ਹੋਰ ਜਗ੍ਹਾ ਲੱਗ ਗਿਆ।
ਇਹ ਸਾਢੇ ਤਿੰਨ ਸਾਲ ਹੋ ਗਏ ਆ ਇਸ ਸਰਕਾਰ ਨੂੰ ਬਣੇ ਨੂੰ, ਨੌਮੜੀਆਂ 'ਚ, ਨਹਿਰਾਂ 'ਚ, ਸੋਇਆਂ 'ਚ ਕਿਤੇ ਇਹਨਾਂ ਸਫਾਈ ਨਹੀਂ ਕੀਤੀ। ਆਹ ਵੇਖ ਲਓ ਤੁਹਾਡੇ ਸਾਹਮਣੇ, ਕਿਤੇ ਕਿਤੇ ਸਫਾਈ ਨਹੀਂ ਕੀਤੀ ਇਹਨਾਂ ਨੇ। ਸਾਰੇ ਜੇ ਸਫਾਈ ਹੁੰਦੀ ਤੇ ਪਾਣੀ ਉਹ ਆਟੋਮੈਟਿਕਲੀ ਗਾਂਹ ਚੱਲ ਜਾਣਾ ਇੱਧਰ ਆਪਣੇ ਨਹਿਰਾਂ ਸੂਇਆਂ ਰਾਹੀਂ। ਹੁਣ ਇੰਨੇ ਇੰਨੇ ਵੱਡੀ ਬੂਟੀ ਖਲੋਤੀ ਪਈ ਆ, ਹਰ ਦੋ ਦੋ ਫੁੱਟ ਤਿੰਨ ਤਿੰਨ ਫੁੱਟ ਬੂਟੀ ਖਲੋਤੀ ਪਈ ਆ, ਤੇ ਇਹ ਪਤਾ ਨਹੀਂ ਕਿ ਇਹ ਤਿੰਨ ਸਪੋਰਟ ਉੱਥੇ ਪੰਜ ਜਗ੍ਹਾ ਟੁੱਟੀ ਪਈ ਆ। ਜਿਹੜੀ ਤੁਸੀਂ ਆ ਉਹ ਤੇ ਓਵਰਫਲੋ ਹੀ ਹੋ ਗਈ ਸਾਰੀ। ਤੇ ਕਰਨਾ ਕੀ ਆ? ਇਹ ਸਿਰਫ ਹਾਥੀ ਦੇ ਦੰਦ ਖਾਣ ਨੂੰ ਹੋਰ, ਵਿਖਾਉਣ ਨੂੰ ਹੋਰ। ਇਹਨਾਂ ਦਾ ਬੇੜਾ ਗਰਕ ਹੋ ਗਿਆ ਆ। ਕੁੰਭਕਰਨ ਦੀ ਨੀਂਦ ਦੇ ਸੁੱਤੇ ਪਏ ਆ। ਇਹਨਾਂ ਦੇ ਕਾਲਾ ਕੌੜਾ ਤੇਲ ਵੀ ਕੰਨ 'ਚ ਪਾ ਲਓ ਤੇ ਇਹਨਾਂ ਦੇ ਕੋਈ ਅਸਰ ਨਹੀਂ ਆ।
ਜਿੱਦਾਂ ਪਾਣੀ ਦਾ ਪੱਧਰ ਵਧਣ ਲਿਆ, ਤੁਹਾਨੂੰ ਕੀ ਲੱਗਦਾ ਇਹ ਨਾਲੇ ਤੱਕ ਪਹੁੰਚ ਸਕਦਾ?
ਮੈਂ ਤੇ ਅਪੀਲ ਕਰਦਾ Ajnala ਨਿਵਾਸੀਆਂ ਨੂੰ ਕਿ ਜਿਸ ਇਸ਼ਟ ਨੂੰ ਮੰਨਦੇ ਜੇ, ਜਿਸ ਰੱਬ ਨੂੰ ਮੰਨਦੇ ਜੇ, ਉਹਦੇ ਅੱਗੇ ਅਰਦਾਸ ਬੇਨਤੀ ਦੁਆ ਕਰੋ ਕਿ ਇਹ ਜਿਹੜੀ ਕੁਦਰਤੀ ਆਫਤ ਆ, ਕਰੋਪੀ ਆ ਉਹਦੀ, ਇਹ ਖਤਮ ਹੋ ਜੇ ਤੇ ਆਪਸੀ ਭਾਈਚਾਰੇ 'ਚ ਇੱਕ ਦੂਜੇ ਦਾ ਪਰਿਵਾਰਾਂ ਦਾ ਸਾਥ ਦਿਓ। ਇਹ ਵੀ ਸਮਾਂ ਉਸ ਪਰਮਾਤਮਾ ਨੇ ਸਾਡਾ ਕੱਢ ਦੇਣਾ ਆ।
ਸੱਕੀ ਨਾਲੇ ਦੀ ਸਫਾਈ ਨਹੀਂ ਹੋਈ। ਜੇਕਰ ਸਫਾਈ ਹੁੰਦੀ ਤਾਂ ਨਾਲੇ ਨੂੰ ਜਦੋਂ ਵੀ ਢਾਹ ਲੱਗੀ ਜਾਂ ਲਾਗੇ ਚਾਗੇ ਸੱਕੀ ਨਾਲੇ ਦੇ ਪਿੰਡ ਜਿਹੜੇ ਆ ਵਸੇ ਆ, ਉੱਥੋਂ ਢਾਹ ਲੱਗਦੀ ਹਰ ਵਾਰੀ। ਹੁਣ ਵੀ ਜਿਹੜੇ ਆ ਲੋਕਾਂ ਦੇ ਸਹਿਮ ਸੱਕੀ ਨਾਲੇ ਦਾ ਹੀ ਆ ਕਿ ਜੇਕਰ ਉਹ 'ਚ ਪਾਣੀ ਆਉਂਦਾ ਤਾਂ ਨਾਲਾ ਵੀ ਡੁੱਬਦਾ।
ਸਰਦਾਰ ਜੀ, ਇਹਦਾ ਵਾਲੀ ਵਾਰਸੀ ਹੈ ਨਹੀਂ ਆ, ਸਵਾਏ ਨਸ਼ੇ ਵਿਕਾਉਣ ਤੋਂ ਇਹਨਾਂ ਦਾ, ਸਵਾਏ ਡਰਾਮੇਬਾਜ਼ੀਆਂ ਕਰਨ ਤੋਂ। ਦੱਸੋ ਕੋਈ ਡਿਵੈਲਪਮੈਂਟ ਦਾ ਵੀ ਕੰਮ ਕੀਤਾ ਇਹਨਾਂ ਨੇ?
ਕੋਈ ਕੋਈ ਕੰਮ ਦੱਸ ਦੋ ਇਹਨਾਂ ਨੇ ਕੋਈ ਪਿੰਡ ਦਾ? ਸਾਰੇ ਇਹਦੇ ਮਨਰੇਗਾ ਜੋ ਸੈਂਟਰ ਦੇ ਪੈਸਿਆਂ ਥਰੂ ਹੁੰਦੇ ਪਏ, ਇਹਨਾਂ ਕੀਤਾ ਕੀ ਆ? ਆ ਵੀ ਹੁਣ ਐਨਡੀ ਆ ਕਿਸ਼ਤੀਆਂ ਜਿਹੜੀਆਂ ਤੁਸੀਂ ਵੇਖਦੇ ਪਏ ਜੇ, ਐਨਡੀਆਰਐਫ ਦੀਆਂ, ਫੌਜ ਦੀਆਂ ਆ ਰਹੀਆਂ ਸੈਂਟਰ ਤੋਂ। ਇਹ ਜੇ ਚਾਰ ਪੰਜ ਇਹ ਘੱਟੋ ਘੱਟ ਇੱਥੇ ਪੰਦਰਾਂ ਵੀਹ ਕਿਸ਼ਤੀਆਂ ਚਾਹੀਦੀਆਂ, ਫੇਰ ਜਾ ਕੇ ਸਾਨੂੰ ਇਹ ਰਿਲੀਫ ਮਿਲਣਾ, ਨਹੀਂ ਲੋਕ ਤਰਾਹੀਮਾਮ ਤਰਾਹੀਮਾਮ ਕਰਦੇ ਪਏ ਆ।
ਬਿਲਕੁਲ ਜੀ, ਇਹ ਸੀਗੇ ਯੋਧ ਸਿੰਘ ਸਮਰਾ ਤੇ ਜਿਹੜੇ ਬੋਨੀ ਅਮਰਪਾਲ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ ਔਰ ਮੌਕੇ ਤੇ ਹੁਣ ਆ ਕੇ ਜਿਹੜਾ ਇਹ ਸਾਰਾ ਕੁਝ ਕਰ ਰਹੇ ਨੇ। ਅਜਿਹੀਆਂ ਖਬਰਾਂ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੋਵਾਂਗੇ। Ajnala ਤੋਂ ਵਿਸ਼ਾਲ ਸ਼ਰਮਾ ਰਿਪੋਰਟ, Dainik Savera ਟੀਵੀ।